ਪ੍ਰਸ਼ਾਸਨ ਨਿਕੰਮਾ ਹੋਵੇ ਨਾ, ਉਹ ਕਿਸੇ ਪੂੰਜੀਪਤੀਆਂ ਦੀ ਕਠਪੁਤਲੀ ਹੋਵੇ, ਉਦੋਂ ਇਹੀ ਹੁੰਦਾ, ਕਿਸਾਨ ਤੇ ਆਮ ਜਨਤਾ ਦਾ, ਆਵਾਮ ਦਾ ਇਹੀ ਹਾਲ ਹੁੰਦਾ। ਇਸ ਕਰਕੇ ਦੇਖ ਲਓ ਤੁਸੀਂ, ਚਾਰ ਡਿਗਰੀ ਟੈਂਪਰੇਚਰ ਆ ਇੱਥੇ, ਲੋਕ ਘਰਾਂ 'ਚ ਠੰਡ 'ਚ ਮਰ ਰਹੇ ਆ ਤੇ ਇੱਥੇ ਕਿਸਾਨ ਆ ਜਿਹੜਾ ਇਹਨਾਂ ਨੇ ਰੋਲਣ ਵਾਸਤੇ ਛੱਡ ਰੱਖਿਆ।
ਬਿਲਕੁਲ ਜੀ। ਅਸਮਾਨ 'ਚ ਸੁੱਤੇ ਹੋ ਜੀ।
ਮੰਨ ਲਓ ਕਿਸਾਨ ਨੂੰ ਇਨਸਾਨ ਹੀ ਨਹੀਂ ਸਮਝਦੇ, ਜਿਹੜਾ ਪ੍ਰਸ਼ਾਸਨ ਆ ਕਿਸਾਨ ਨੂੰ ਇਨਸਾਨ ਨਹੀਂ ਸਮਝਦਾ। ਉਹ ਕਹਿੰਦੇ ਵੀ ਜਿਹੜੇ ਮਤਲਬ ਜਿਵੇਂ ਤੁਹਾਨੂੰ ਮੈਂ ਰਾਤ ਵੀ ਦੱਸਿਆ ਸੀ ਵੀ ਸਰਕਾਰੀ ਜਿਹੜੇ ਅਧਿਕਾਰੀ ਆ ਉਹ ਤਾਂ ਇਨਸਾਨ ਹੈ, ਜਿਹੜਾ ਕਿਸਾਨ ਹੈ ਇੱਕ ਜਾਨਵਰ ਜਾਤੀ 'ਚ ਆ ਜਾਂਦਾ ਵੀ ਇਹਨੂੰ ਠੰਡ ਦਾ ਵੀ ਕੋਈ ਅਸਰ ਨਹੀਂ, ਗਰਮੀ ਦਾ ਵੀ ਕੋਈ ਅਸਰ ਨਹੀਂ, ਇਹ ਮਰਨ ਵਾਸਤੇ ਛੱਡਿਆ ਹੋਇਆ ਲੋਕ ਇਹਨਾਂ ਸਰਕਾਰਾਂ ਨੇ। ਵੱਡੇ ਵੱਡੇ ਬੋਰਡ ਲਾਤੇ ਆ ਵੀ ਅਸੀਂ ਆਹ ਕਰਤਾ ਜੀ, ਅਸੀਂ ਉਹ ਕਰਤਾ। ਤੁਹਾਨੂੰ ਆਹ ਤਾਂ ਦਿਸਿਆ ਨਹੀਂਗਾ ਰਾਤ ਦਾ ਕਿਸੇ ਸਰਕਾਰੀ ਅਧਿਕਾਰੀ ਨੂੰ ਜਾਂ ਕਿਸੇ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਇਹ ਦਿਸਿਆ ਹੋਵੇ ਵੀ ਸਰਕਾਰ ਮੇਰੇ ਪੰਜਾਬ ਦੇ ਕਿਸਾਨ ਆ ਜਿਹੜੇ ਉਹ ਸੜਕਾਂ ਤੇ ਏਡੀ ਠੰਡ 'ਚ ਰੁਲਣ ਨੂੰ ਪਏ ਆ। ਸੋ ਦੇਖੋ ਅੱਗੇ ਕੀ ਹੁੰਦਾ, ਕਿੰਨੇ ਦਿਨ ਇੱਥੇ ਸੜਕਾਂ ਤੇ ਰੁਲਣਾ ਪੈਂਦਾ, ਉਹ ਤਾਂ ਅੱਗੇ ਦਾ।
ਕੋਈ ਅਧਿਕਾਰੀ
ਨਾ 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 ਜੀ, ਕੋਈ ਇੱਥੇ ਅਧਿਕਾਰੀ ਨੇ ਕੀ ਹੋਣਾ? ਅਧਿਕਾਰੀ ਚਲੋ ਪੁਲਿਸ ਪ੍ਰਸ਼ਾਸਨ ਸੀਗੇ ਵਿਚਾਰੇ, ਉਹ ਆਂਹਦੇ ਸੀਗੇ ਵੀ ਤੁਸੀਂ ਤੜਕੇ ਗੱਲ ਕਰ ਲਾਂਗੇ, ਇਹ ਕਰ ਲਾਂਗੇ, ਉਹ ਕਰ ਲਾਂਗੇ। ਮੈਂ ਯਾਰ ਤੜਕੇ ਕਾਹਦੀ ਗੱਲ ਕਰ ਲਾਂਗੇ ਜਦੋਂ ਤੁਸੀਂ ਕੋਈ ਹੱਲ ਹੀ ਨਹੀਂ ਕਰਨਾ।
ਹੂੰ
ਸਿਵਲ ਪ੍ਰਸ਼ਾਸਨ ਦਿਨ ਦਿਨ ਦਾ ਸਾਰੇ ਦਿਨ ਦਾ ਸੁੱਤਾ ਪਿਆ ਸੀਗਾ, ਐਸਡੀਐਮ ਸਾਹਿਬ ਸੁੱਤੇ ਪਏ ਸੀ ਸਾਰੇ ਦਿਨ ਦੇ, ਵੀ ਜਿਹੜਾ ਉਹਨਾਂ ਨੂੰ ਦਿਨੇ ਜਾਗ ਨਹੀਂ ਆਏਗੀ। ਉਹ ਰਾਤ ਨੂੰ ਸਾਢੇ ਪੰਜ ਛੇ ਵਜੇ ਜਾਗੇ, ਉਦੋਂ ਬਾਅਦ ਉਹਨਾਂ ਨੇ ਫਿਰ ਇਹ ਉਹ ਵੀ ਜਾਗੇ ਕਾਹਦੇ ਵਾਸਤੇ? ਸਿਰਫ ਸੀਸੀ ਸੀਸੀਆਈ ਅਧਿਕਾਰੀਆਂ ਨੂੰ ਛੁਡਾਉਣ ਵਾਸਤੇ, ਸਾਡੇ ਵਾਸਤੇ ਨਹੀਂ ਜਾਗੇ ਉਹ। ਮਤਲਬ ਜੇ ਕਹਿ ਦਈਏ ਆਪਾਂ ਜ਼ਿਮੀਂਦਾਰਾਂ ਵਾਸਤੇ ਜਾਗੇ ਸੀ ਜਾਂ ਮਤਲਬ ਕਿਸਾਨਾਂ ਵਾਸਤੇ ਜਾਗੇ ਸੀ, ਨਹੀਂ, ਉਹ ਸਿਰਫ ਆਪਣੇ ਸੀਸੀਆਈ ਦੇ ਅਧਿਕਾਰੀਆਂ ਨੂੰ ਛੁਡਾਉਣ ਵਾਸਤੇ ਜਾਗੇ ਸੀਗੇ। ਉਹ ਬਸ ਜਦੋਂ ਉਹਨਾਂ ਦਾ ਉਹ ਮਕਸਦ ਪੂਰਾ ਹੋ ਗਿਆ, ਉਹਨਾਂ ਨੇ ਸੋਚਿਆ ਵੀ ਬਸ ਹਾਂ ਹੁਣ ਕਿਸਾਨ ਮੰਡੀ 'ਚ ਰੋਲਣ ਤਾਂ ਰੋਲਣ, ਫੇਰ ਸਾਨੂੰ ਮਜਬੂਰਨ ਇੱਥੇ ਸੜਕਾਂ ਤੇ ਆ ਕੇ ਵੀ ਸੌਣਾ ਪਿਆ। ਹੁਣ ਅੱਗੇ ਦੇਖਦੇ ਹਾਂ ਜੋ ਦਿਨ ਚੜ੍ਹਦਾ ਨੌ ਵਜੇ ਤੋਂ ਬਾਅਦ ਕੀ ਪ੍ਰੋਗਰਾਮ ਆ, ਅੱਗੇ ਬਾਰਡਰਾਂ ਦਾ ਪ੍ਰੋਗਰਾਮ ਹੁੰਦਾ, ਕੀ ਬਣਦਾ ਕੀ ਨਹੀਂ।
ਠੀਕ ਹੈ, ਮਤਲਬ ਇਸ ਤੋਂ ਬਾਅਦ ਬਾਰਡਰ ਬੰਦ ਕੀਤੇ ਜਾਣਗੇ?
ਦੇਖੋ ਜੋ ਕਰਨਾ ਪਿਆ ਉਹ ਕਰਾਂਗੇ, ਪਰ ਇਹ ਨਰਮਾ ਨਹੀਂ ਰੋਲਣ ਦਿੰਦੇ।
ਠੀਕ ਹੈ। ਕਿੰਨਾ ਕੁ ਨਰਮਾ ਹੁਣ ਤੱਕ ਕਿਸਾਨਾਂ ਦਾ ਪਿਆ ਜੀ?
ਨਰਮਾ ਦੇਖੋ ਅਸੀਂ ਦੇਖੋ ਪ੍ਰੋਪਰ ਕੈਲਕੂਲੇਸ਼ਨ ਤਾਂ ਕੋਈ ਹੈ ਨਹੀਂ, ਪਰ ਦੇਖੋ ਨਾ ਵਾਲਾ ਦਾ ਚਾਲੀ ਪਰਸੈਂਟ ਨਰਮਾ ਹਜੇ ਪਿਆ ਕਿਸਾਨਾਂ ਦਾ, ਘਰਾਂ 'ਚ ਪਿਆ, ਟਰਾਲੀਆਂ ਭਰੀਆਂ ਖੜੀਆਂ ਲੋਕਾਂ ਦੀਆਂ, ਪੰਦਰਾਂ ਪੰਦਰਾਂ ਦਿਨਾਂ ਤੋਂ ਟਰਾਲੀਆਂ ਭਰ ਕੇ ਠੱਲੀਆਂ ਹੋਈਆਂ, ਕਿਉਂਕਿ ਪਹਿਲਾਂ ਚੌਦਾਂ ਕੁ ਦਿਨ ਚੌਦਾਂ ਪੰਦਰਾਂ ਦਿਨ ਸੀਸੀਆਈ ਆਈ ਨਹੀਂ ਗੀ।
ਠੀਕ ਹੈ ਜੀ।
ਉਹ ਮਸਾਂ ਜ਼ੋਰ ਜ਼ਾਰ ਪਾ ਕੇ ਉਹਨਾਂ ਨੂੰ ਸੱਦਿਆ, ਤੇ ਸੱਦਿਆ ਕਿ ਉਹਨਾਂ ਨੇ ਸਿਰਫ ਖਾਨਾ ਪੂਰਤੀ ਕਰਤੀ ਵੀ ਸੀਸੀਆਈ ਭਾਈ ਆ ਗਈ, ਡੇਢ ਸੌ ਟਰਾਲੀ ਚੋਂ ਅਠਾਈ ਟਰਾਲੀਆਂ ਲਈਆਂ ਵੀ ਅਸੀਂ ਇੱਥੇ ਖੜੇ ਆ।
ਠੀਕ ਹੈ।
ਮਤਲਬ ਇੰਨੀ ਕੁ ਉਹਨਾਂ ਨੇ ਰੱਖ ਲਿਆ ਵੀ ਅਸੀਂ ਇੱਥੇ ਖੜੇ ਆ, ਖਰੀਦਣਾ ਅਸੀਂ ਕੁਛ ਨਹੀਂ, ਤੇ ਸਾਨੂੰ ਉਹ ਮਨਜ਼ੂਰ ਨਹੀਂ।
ਠੀਕ।
ਜਦੋਂ ਖੜਨ ਦਾ ਤੁਹਾਡਾ ਸਾਨੂੰ ਕੀ ਫਾਇਦਾ ਜੇ ਤੁਸੀਂ ਕੁਛ ਖਰੀਦਣਾ ਹੀ ਨਹੀਂ, ਕਿਸਾਨਾਂ ਦਾ ਕੋਈ ਨਰਮਾ ਲੈਣਾ ਹੀ ਨਹੀਂਗਾ, ਫਿਰ ਤੁਹਾਨੂੰ ਇੱਥੇ ਖੜਨ ਦਾ ਕੋਈ ਫਾਇਦਾ ਨਹੀਂਗਾ।
ਹੂੰ ਠੀਕ ਹੈ।
ਹਾਂ ਉਹ ਆਹੀ ਹਾਂ ਇਹ ਜਾਰੀ ਰਹੂਗਾ ਜੀ।
ਧਰਨਾ ਵੀ ਲੱਗਿਆ ਰਹੇਗਾ ਹੁਣ?